ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਣਾਹਠ ਪਚਾਨਵੇਂ ਤੇ ਤੇਈ ਚੌਂਹਠ ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਮੇਰੀ ਜਿਹੜੀ ਹੈ ਸੈਮੀਨਾਰ ਦੇ ਵਿੱਚ ਡਿਊਟੀ ਲੱਗੀ ਹੋਈ ਸੀਗੀ, ਉਹਦੇ ਕਰਕੇ ਜਿਹੜੀ ਹੈ ਤੁਹਾਨੂੰ ਵੀਡੀਓਜ਼ ਜਿਹੜੀਆਂ ਨੇ ਪਿਛਲੇ ਦੋ ਤਿੰਨ ਦਿਨਾਂ ਤੋਂ ਨਹੀਂ ਮਿਲੀਆਂ ਹੈਗੀਆਂ, ਨਹੀਂ ਅਪਡੇਟ ਆਈ ਹੈਗੀ। ਲੇਕਿਨ ਟੈਲੀਗ੍ਰਾਮ ਗਰੁੱਪ ਦੇ ਵਿੱਚ ਤੁਹਾਨੂੰ ਟਾਈਮ ਟੂ ਟਾਈਮ ਹਰ ਇੱਕ ਅਪਡੇਟ ਜਿਹੜੀ ਹੈ ਉਹ ਮਿਲਦੀ ਰਹੀ ਹੈ। ਠੀਕ ਹੈ ਜੀ, ਤਾਂ ਹੁਣ ਆਪਾਂ ਫ੍ਰੀ ਹੋ ਗਏ ਹਾਂ ਜੀ। ਬਹੁਤ ਜ਼ਿਆਦਾ ਤਿੰਨ ਚਾਰ ਦਿਨ ਤੋਂ ਬਿਜ਼ੀ ਚੱਲ ਰਹੀ ਸੀਗੀ ਸੈਮੀਨਾਰ ਕਰਕੇ, ਤਾਂ ਕਰਕੇ ਹੀ ਜਿਹੜੀ ਤੁਹਾਨੂੰ ਵੀਡੀਓਜ਼ ਹੈ ਉਹ ਨਹੀਂ ਮਿਲੀਆਂ ਹੈਗੀਆਂ। ਬਾਕੀ ਮੈਂ ਉਮੀਦ ਕਰ ਰਹੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਦੇਖੋ, ਉਣਾਹਠ ਪਚਾਨਵੇਂ ਵਾਲੇ ਕੈਂਡੀਡੇਟਸ ਨੂੰ ਬਹੁਤ ਬਹੁਤ ਮੁਬਾਰਕਾਂ। ਫਾਈਨਲੀ ਡਿਪਾਰਟਮੈਂਟ ਜਿਹੜਾ ਭਰਤੀ ਕੰਪਲੀਟ ਕਰਨ ਜਾ ਰਿਹਾ ਉਣਾਹਠ ਪਚਾਨਵੇਂ ਭਰਤੀ ਤੇ ਡਿਪਾਰਟਮੈਂਟ ਵੱਲੋਂ ਇੱਕ ਪੋਜ਼ੀਟਿਵ ਰਵੱਈਆ ਦੇਖਣ ਨੂੰ ਮਿਲਣ ਜਾ ਰਿਹਾ ਹੈ ਜੀ। ਸਟੇਸ਼ਨ ਚੋਇਸ ਦਾ ਜਿਹੜਾ ਪੋਰਟਲ ਹੈ ਓਪਨ ਹੋਣ ਜਾ ਰਿਹਾ ਹੈ ਸਤਾਈ ਤਰੀਕ ਤੋਂ ਲੈ ਕੇ ਉਨੱਤੀ ਤੱਕ, ਤੁਸੀਂ ਜਿਹੜਾ ਅਪਲਾਈ ਕਰ ਸਕਦੇ ਹੋ। ਗੱਲ ਕਰਾਂਗੇ ਕਿ ਤੇਈ ਚੌਂਹਠ ਭਰਤੀ ਨੂੰ ਪਹਿਲਾਂ ਆਫਰ ਲੈਟਰ ਮਿਲਣਗੇ ਜਾਂ ਉਣਾਹਠ ਪਚਾਨਵੇਂ ਦੀ ਜੁਆਇਨਿੰਗ ਦੀ ਵੀ ਆਪਾਂ ਗੱਲ ਕਰਨੀ ਹੈ। ਬਹੁਤ ਸਾਰੇ ਕੈਂਡੀਡੇਟਸ ਇਹ ਵੀ ਪੁੱਛ ਰਹੇ ਸਨ ਕਿ ਸੈਕਿੰਡ ਲਿਸਟ ਆਏਗੀ ਜਾਂ ਨਹੀਂ। ਉਣਾਹਠ ਪਚਾਨਵੇਂ ਵਾਲੇ ਜਿਹੜੇ ਕੈਂਡੀਡੇਟਸ ਨੇ ਉਹਦੇ ਵਿੱਚ ਤੇਈ ਚੌਂਹਠ ਵਾਲੇ ਜੁਆਇਨ ਕਰਨਗੇ ਜਾਂ ਸਟੇਸ਼ਨ ਚੁਣ ਸਕਦੇ ਨੇ ਜਾਂ ਨਹੀਂ, ਇਹਦੇ 'ਤੇ ਵੀ ਆਪਾਂ ਜਿਹੜੀ ਹੈ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਤੇਈ ਚੌਂਹਠ ਦਾ ਪੋਰਟਲ ਦਾ ਕੰਮ ਕੰਪਲੀਟ ਹੋ ਚੁੱਕਿਆ। ਤੁਹਾਨੂੰ ਪਤਾ ਇੱਕੀ ਤੋਂ ਲੈ ਕੇ ਚੌਵੀ ਤੱਕ ਉਹਨਾਂ ਦਾ ਪੋਰਟਲ ਖੁੱਲ੍ਹਾ ਸੀਗਾ ਸਟੇਸ਼ਨ ਚੋਇਸ ਦਾ, ਉਹਨਾਂ ਦਾ ਕੰਪਲੀਟ ਹੋ ਗਿਆ। ਠੀਕ ਹੈ, ਹੁਣ ਸਤਾਈ ਤਰੀਕ ਤੋਂ ਲੈ ਕੇ ਉਨੱਤੀ ਤੱਕ ਉਣਾਹਠ ਪਚਾਨਵੇਂ ਦਾ ਖੁੱਲ੍ਹਣ ਵਾਲਾ ਹੈ ਜੀ ਪੋਰਟਲ। ਠੀਕ ਹੈ, ਕਿੰਨੇ ਸਟੇਸ਼ਨ ਚੁਣ ਸਕਦੇ ਹੋ? ਅਨਲਿਮਿਟਿਡ, ਜਿੰਨੇ ਮਰਜ਼ੀ ਜ਼ਿਲ੍ਹੇ ਤੁਸੀਂ ਚੁਣ ਸਕਦੇ ਹੋ, ਜਿੰਨੇ ਮਰਜ਼ੀ ਸਕੂਲ ਚੁਣ ਸਕਦੇ ਹੋ। ਲੇਕਿਨ ਕੋਸ਼ਿਸ਼ ਕਰਿਓ ਕਿ ਨੇੜੇ ਨੇੜੇ ਵਾਲੇ ਹੀ ਚੁਣੋ, ਕਿਉਂਕਿ ਦੂਰ ਤਾਂ ਫਿਰ ਡਿਪਾਰਟਮੈਂਟ ਨੇ ਭੇਜ ਹੀ ਦੇਣਾ ਜੇ ਉਹਦੇ ਵਿੱਚ ਨੰਬਰ ਨਾ ਆਇਆ, ਹੈ ਨਾ। ਉਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ, ਤੇਈ ਚੌਂਹਠ ਵਾਲੇ ਉਣਾਹਠ ਪਚਾਨਵੇਂ ਦੇ ਵਿੱਚ ਸਟੇਸ਼ਨ ਚੁਣ ਸਕਦੇ ਨੇ ਤਾਂ ਬਿਲਕੁਲ ਚੁਣ ਸਕਦੇ ਨੇ, ਲੇਕਿਨ ਧਿਆਨ ਰਹੇ ਕਿ ਸੀਟ ਖਰਾਬ ਨਾ ਹੋਵੇ। ਇਹ ਨਾ ਹੋਵੇ ਕਿ ਤੇਈ ਚੌਂਹਠ ਨੂੰ ਅੱਜ ਆਫਰ ਲੈਟਰ ਦਿੱਤੇ ਜਾਣ ਅਤੇ ਉਣਾਹਠ ਪਚਾਨਵੇਂ ਨੂੰ ਦੋ ਦਿਨ ਬਾਅਦ, ਤਾਂ ਤੁਸੀਂ ਤੇਈ ਚੌਂਹਠ ਦੀ ਭਰਤੀ ਛੱਡ ਛੱਡ ਕੇ ਉਣਾਹਠ ਪਚਾਨਵੇਂ 'ਚ ਜੁਆਇਨ ਕਰੋ। ਇਹ ਚੀਜ਼ ਨਾ ਕਰਿਓ। ਪਹਿਲਾਂ ਹੀ ਆਪਦਾ ਜਿਹੜਾ ਇਹ ਉਹ ਕਲੀਅਰ ਪੱਖ ਰੱਖਿਓ, ਇੱਕ ਹੀ ਭਰਤੀ ਦੇ ਵਿੱਚ ਇੱਕ ਹੀ ਸੀਟ ਲਿਓ, ਕਿਉਂਕਿ ਸੀਟਾਂ ਖਰਾਬ ਹੋ ਗਈਆਂ ਤਾਂ ਫਿਰ ਤੁਹਾਨੂੰ ਪਤਾ ਕਿ ਡਿਪਾਰਟਮੈਂਟ ਛੇਤੀ ਭਰਤੀ ਨਹੀਂ ਕਰਦਾ ਹੈਗਾ। ਕਿਸੇ ਹੋਰ ਕੈਂਡੀਡੇਟ ਦਾ ਵੀ ਜਿਹੜਾ ਨੁਕਸਾਨ ਹੈ ਉਹ ਨਹੀਂ ਕਰਨਾ ਹੈਗਾ। ਕਲੀਅਰ ਹੈ ਜੀ? ਇਸ ਤੋਂ ਬਿਨਾਂ ਆਪਾਂ ਗੱਲ ਕਰ ਲਈਏ, ਸੈਕਿੰਡ ਲਿਸਟ ਆਏਗੀ ਜਾਂ ਨਹੀਂ, Merit Down ਜਾਏਗੀ ਨਾ ਜਾਏਗੀ ਜਾਂ ਫਿਰ ਨਹੀਂ, ਤਾਂ ਬਿਲਕੁਲ ਜਾਏਗੀ ਜੀ। ਦੇਖੋ, ਜਿਹੜਾ ਹੁਣ ਸਟੇਸ਼ਨ ਪੋਰਟਲ ਓਪਨ ਕੀਤਾ ਜਾ ਰਿਹਾ ਉਹ ਫਸਟ ਲਿਸਟ ਵਾਲਿਆਂ ਲਈ ਕੀਤਾ ਜਾ ਰਿਹਾ। ਫਸਟ ਲਿਸਟ ਨੂੰ ਜਿਹੜੇ ਚੌਵੀ ਸੌ ਅਠਾਹਠ ਕੈਂਡੀਡੇਟਸ ਨੇ ਉਹਨਾਂ ਨੂੰ ਸਟੇਸ਼ਨ ਚੋਇਸ ਕਰਵਾਈ ਜਾਏਗੀ। ਉਸ ਤੋਂ ਬਾਅਦ ਨੈਕਸਟ ਜਿਹੜੀਆਂ ਲਿਸਟਾਂ ਨੇ ਦੇਖਣ ਨੂੰ ਮਿਲਣਗੀਆਂ। ਕਲੀਅਰ ਹੈ? ਦੇਖੋ, ਇਸ ਚੀਜ਼ ਦੇ ਵਿੱਚ ਧਿਆਨ ਰੱਖਿਓ ਕਿ ਜਿਹੜੀ ਤੇਈ ਚੌਂਹਠ ਭਰਤੀ ਹੈ ਅਤੇ ਉਣਾਹਠ ਪਚਾਨਵੇਂ ਭਰਤੀ ਹੈ, ਇਹਨਾਂ ਦੋਹਾਂ ਦੇ ਵਿੱਚ ਡਬਲਿੰਗ ਕਾਫੀ ਜ਼ਿਆਦਾ ਹੈ। ਜਿਹੜੇ ਕੈਂਡੀਡੇਟਸ ਤੇਈ ਚੌਂਹਠ ਦੇ ਵਿੱਚ ਨੇ ਉਹ ਉਣਾਹਠ ਪਚਾਨਵੇਂ ਦੇ ਵਿੱਚ ਵੀ ਨੇ। ਠੀਕ ਹੈ, ਤਾਂ ਡਬਲਿੰਗ ਬਹੁਤ ਜ਼ਿਆਦਾ ਹੈ। ਤਾਂ ਜੇ ਡਬਲਿੰਗ ਕੱਢੀ ਜਾਏਗੀ ਅਤੇ ਪੋਸਟਾਂ ਡੀ ਰਿਜ਼ਰਵ ਵੀ ਹੋਣਗੀਆਂ, ਬੈਕਲੋਗ ਵੀ ਫਿਲਅਪ ਹੋਏਗਾ, ਤਾਂ ਤੁਸੀਂ ਇੱਥੋਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੀ ਲਿਸਟਾਂ ਨੇ ਉਹ ਕਿਸ ਹਿਸਾਬ ਨਾਲ ਅਤੇ ਕਿੰਨੇ ਨੰਬਰ ਡਾਊਨ ਜਿਹੜੀ ਹੈ ਜਾ ਸਕਦੀਆਂ ਨੇ। ਕਲੀਅਰ ਹੈ? ਉਹਦੇ 'ਤੇ ਵੀ ਆਪਾਂ ਆਉਣ ਵਾਲੀ ਵੀਡੀਓਜ਼ ਦੇ ਵਿੱਚ ਗੱਲ ਕਰਾਂਗੇ। ਮੇਨ ਮੋਟਿਵ ਇਹ ਸੀਗਾ ਕਿ ਇੱਕ ਵਾਰੀ ਪ੍ਰੋਸੈਸ ਜਿਹੜਾ ਸਟਾਰਟ ਹੋਵੇ, ਉਹ ਡਿਪਾਰਟਮੈਂਟ ਵੱਲੋਂ ਸਟਾਰਟ ਹੋ ਚੁੱਕਿਆ ਹੈ ਜੀ। ਠੀਕ ਹੈ, ਜੁਆਇਨਿੰਗ ਦੀ ਆਪਾਂ ਗੱਲ ਕਰਾਂਗੇ ਤਾਂ ਦੇਖੋ, ਤੇਈ ਚੌਂਹਠ ਨੂੰ ਦੋ ਜਾਂ ਤਿੰਨ ਦਿਨਾਂ ਦੇ ਅੰਦਰ ਅੰਦਰ ਮੈਕਸੀਮਮ ਸਟੇਸ਼ਨ ਜਿਹੜੇ ਨੇ ਅਲੋਟ ਹੋ ਜਾਣਗੇ, ਠੀਕ ਹੈ। ਤੇਈ ਚੌਂਹਠ ਨੂੰ ਜਿਹੜਾ ਸਟੇਸ਼ਨ ਅਲੋਟ ਹੋ ਜਾਣਗੇ, ਉਸ ਤੋਂ ਬਾਅਦ ਉਨਾਹਠ ਚੁਰਾਨਵੇਂ ਵਾਲਿਆਂ ਦਾ ਜਿਹੜਾ ਇਹ ਪ੍ਰੋਸੈਸ ਆ ਉਹ ਸਟਾਰਟ ਹੋਏਗਾ, ਠੀਕ ਹੈ। ਅਤੇ ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ ਕਿ ਬੈਕਲੋਗ ਭਰਿਆ ਜਾਏਗਾ ਜਾਂ ਨਹੀਂ, ਤਾਂ ਦੇਖੋ ਬਿਲਕੁਲ ਭਰਿਆ ਜਾਏਗਾ। ਇਹਦੀਆਂ ਪੋਸਟਾਂ ਵੀ ਜਲਦ ਜਿਹੜੀਆਂ ਨੇ, ਲਿਸਟਾਂ, ਸੋਰੀ, ਬੈਕਲੋਗ ਦੀਆਂ ਲਿਸਟਾਂ ਵੀ ਜਿਹੜੀਆਂ ਨੇ ਜਲਦ ਜਾਰੀ ਹੋਣਗੀਆਂ, ਠੀਕ ਹੈ। ਪਹਿਲਾਂ ਤੇਈ ਚੌਂਹਠ ਵਾਲਿਆਂ ਨੂੰ ਸਟੇਸ਼ਨ ਅਲੋਟ ਹੋਣਗੇ, ਉਸ ਤੋਂ ਬਾਅਦ ਹੀ ਜਿਹੜੀਆਂ ਇਹਨਾਂ ਦੀ ਚੀਜ਼ਾਂ ਜਿਹੜੀਆਂ ਨੇ ਦੇਖਣ ਨੂੰ ਮਿਲਣਗੀਆਂ। ਕਲੀਅਰ ਹੈ? ਜੁਆਇਨਿੰਗ ਦੀ ਆਪਾਂ ਗੱਲ ਕਰੀਏ ਤਾਂ ਦੇਖੋ, ਡਿਪਾਰਟਮੈਂਟ ਵੱਲੋਂ ਜੇ ਆਪਾਂ ਸਹੀ ਤਰੀਕੇ ਦੇ ਕੰਮ ਦੀ ਉਮੀਦ ਕਰੀਏ, ਠੀਕ ਹੈ, ਤਾਂ ਤੇਈ ਚੌਂਹਠ ਦਾ ਪ੍ਰੋਸੈਸ ਜਿਹੜਾ ਸਟੇਸ਼ਨ ਚੋਇਸ ਦਾ ਕੰਪਲੀਟ ਹੈ, ਹੁਣ ਸਿਰਫ ਸਟੇਸ਼ਨ ਅਲੋਟ ਹੋਣਗੇ। ਤਾਂ ਮਿਨੀਮਮ ਤੁਸੀਂ ਮੰਨ ਕੇ ਚੱਲੋ ਕਿ ਤਿੰਨ ਚਾਰ ਦਿਨਾਂ ਦੇ ਅੰਦਰ ਅੰਦਰ ਇਹਨਾਂ ਨੂੰ ਅਲੋਟ ਹੋ ਗਏ। ਉਸ ਤੋਂ ਬਾਅਦ ਤਿੰਨ ਦਿਨਾਂ ਦੇ ਲਈ ਪੋਰਟਲ ਉਨਾਹਠ ਚੁਰਾਨਵੇਂ ਦਾ ਖੁੱਲ੍ਹਿਆ ਹੈ ਸਟੇਸ਼ਨ ਦੇ ਲਈ, ਠੀਕ ਹੈ। ਤਾਂ ਮੈਕਸੀਮਮ ਤੁਸੀਂ ਮੰਨ ਕੇ ਚੱਲੋ ਕਿ ਦਸ ਤੋਂ ਪੰਦਰਾਂ ਦੇ ਦਿਨਾਂ ਦੇ ਵਿੱਚ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ, ਪ੍ਰੋਸੈਸ ਜਿਹੜਾ ਇਹ ਸਟੇਸ਼ਨ ਚੋਇਸ ਦਾ, ਇਹ ਸਾਰਾ ਕੰਪਲੀਟ ਹੋ ਜਾਣਾ ਹੈ, ਠੀਕ ਹੈ। ਮੰਨ ਕੇ ਚੱਲੋ ਕਿ ਪੰਦਰਾਂ ਜਾਂ ਵੀਹ ਦਿਨਾਂ ਦੇ ਬਾਅਦ ਜਿਹੜੀ ਹੈ ਤੁਹਾਨੂੰ ਆਫਰ ਲੈਟਰ, ਜੁਆਇਨਿੰਗ ਲੈਟਰ ਜਿਹੜੇ ਨੇ ਜ਼ਰੂਰ ਦੇਖਣ ਨੂੰ ਮਿਲਣਗੇ, ਕਿਉਂਕਿ ਡਿਪਾਰਟਮੈਂਟ ਇਹਨਾਂ ਭਰਤੀਆਂ ਨੂੰ ਜਲਦੀ ਕੰਪਲੀਟ ਕਰਨ ਜਾ ਰਿਹਾ ਹੈ। ਹੋ ਸਕਦਾ ਹੈ ਉਨਾਹਠ ਚੁਰਾਨਵੇਂ ਵਾਲਿਆਂ ਨੂੰ ਸਿੱਧਾ ਹੀ ਦੀਵਾਲੀ ਦਾ ਤੋਹਫਾ ਮਿਲੇ, ਹੈ ਨਾ? ਅਗਲੇ ਮਹੀਨੇ ਤੁਹਾਨੂੰ ਪਤਾ ਦੀਵਾਲੀ ਵੀ ਹੈਗੀ ਹੈ, ਅਤੇ ਤੇਈ ਚੌਂਹਠ ਨੂੰ ਪਹਿਲਾਂ ਜੁਆਇਨ ਕਰਾ ਲਿਆ ਜਾਵੇ, ਠੀਕ ਹੈ। ਫਿਲਹਾਲ ਤਾਂ ਦੇਖੋ ਬਹੁਤ ਬਹੁਤ ਮੁਬਾਰਕਾਂ ਸਾਰੇ ਹੀ ਕੈਂਡੀਡੇਟਸ ਨੂੰ ਉਨਾਹਠ ਚੁਰਾਨਵੇਂ ਨੂੰ। ਇੱਕ ਜਿਹੜਾ ਕਹਿ ਲਓ ਬਹੁਤ ਲੰਬੇ ਸਮੇਂ ਬਾਅਦ ਡਿਪਾਰਟਮੈਂਟ ਨੇ ਇੱਕ ਬਹੁਤ ਵਧੀਆ ਜਿਹੜੀ ਹੈ ਕਹਿ ਲਓ ਵੀ ਰਵੱਈਆ ਦੇਖਣ ਨੂੰ ਮਿਲਿਆ ਡਿਪਾਰਟਮੈਂਟ ਦਾ, ਹੈ ਨਾ। ਇੱਕ ਜਿਹੜਾ ਕਹਿ ਲਓ ਵੀ ਇੰਨੇ ਧਰਨੇ ਤੋਂ ਬਾਅਦ, ਇੰਨੇ ਸੰਘਰਸ਼ ਤੋਂ ਬਾਅਦ ਤੇਈ ਚੌਂਹਠ ਤਾਂ ਦੇਖੋ ਦੋ ਹਜ਼ਾਰ ਵੀਹ ਦੀ ਭਰਤੀ ਹੈ, ਉਹਨੂੰ ਤਾਂ ਤੁਸੀਂ ਬਸ ਸਮਝ ਤੋਂ ਬਾਹਰ ਹੈ ਉਹ ਚੀਜ਼ਾਂ ਵੀ ਉਹ ਸਟੂਡੈਂਟਸ ਨੇ ਕਿਵੇਂ ਸੈਕਰੀਫਾਈਸ ਕਰਿਆ ਹੋਏਗਾ, ਹੈ ਨਾ। ਅਤੇ ਉਨਾਹਠ ਚੁਰਾਨਵੇਂ ਵਾਲੇ ਵੀ ਦੇਖੋ ਬਹੁਤ ਸਮੇਂ ਤੋਂ ਵੇਟ ਕਰ ਰਹੇ ਨੇ, ਪਰ ਡਿਪਾਰਟਮੈਂਟ ਜਿਹੜਾ ਹੁਣ ਜਲਦੀ ਭਰਤੀ ਕੰਪਲੀਟ ਕਰੇਗਾ। ਜੇ ਆਪਾਂ ਜ਼ਿਲ੍ਹਿਆਂ ਦੀ ਗੱਲ ਕਰੀਏ ਕਿ ਕਿਹੜੇ ਕਿਹੜੇ ਜ਼ਿਲ੍ਹੇ ਖੁੱਲ੍ਹਣਗੇ, ਤਾਂ ਦੇਖੋ ਜ਼ਿਲ੍ਹੇ ਛਿਆਹਠ ਪੈਂਤੀ ਦੇ ਵਿੱਚ ਤਾਂ ਗਿਣਵੇਂ ਚੁਣਵੇਂ ਖੁੱਲ੍ਹੇ ਸੀ, ਲੇਕਿਨ ਜਦੋਂ ਹੁਣ ਬਦਲੀ ਹੋਈ ਹੈ ਤਾਂ ਜਿਹੜੇ ਟੀਚਰਸ ਨੇ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਗਏ ਨੇ, ਕਾਫੀ ਹੱਦ ਤੱਕ ਚਲੇ ਗਏ, ਠੀਕ ਹੈ। ਤਾਂ ਕਰਕੇ ਉਹਨਾਂ ਦੀਆਂ ਪੋਸਟਾਂ ਜਿਹੜੀਆਂ ਨੇ ਖਾਲੀ ਹੋ ਚੁੱਕੀਆਂ ਨੇ, ਉੱਥੇ ਸੀਟਾਂ ਖਾਲੀ ਹੋ ਚੁੱਕੀਆਂ ਨੇ ਈ ਟੀ ਟੀ ਦੀਆਂ, ਠੀਕ ਹੈ। ਡਾਟਾ ਜਿਹੜਾ ਡਿਪਾਰਟਮੈਂਟ ਕੋਲ ਸਾਰਾ ਪਹੁੰਚ ਚੁੱਕਿਆ ਹੈ, ਸਾਰੇ ਹੀ ਸਾਡੇ ਬਲੋਕ ਵੱਲੋਂ ਤਾਂ ਕਦੋਂ ਦਾ ਚਲਾ ਗਿਆ, ਠੀਕ ਹੈ। ਸਾਰਾ ਡਾਟਾ ਜਿਹੜਾ ਪਹੁੰਚ ਗਿਆ ਡਿਪਾਰਟਮੈਂਟ ਕੋਲੋਂ, ਕਿੱਥੇ ਕਿੰਨੀਆਂ ਪੋਸਟਾਂ ਕਿਹੜੀ ਕੈਟਾਗਰੀ ਦੀ ਖਾਲੀ ਹੈ, ਉਹ ਸਾਰਾ ਪ੍ਰੋਪਰ ਜਿਹੜਾ ਤਰੀਕੇ ਨਾਲ ਸ਼ੀਟਸ ਵਗੈਰਾ ਬਣਾ ਕੇ ਭੇਜਤਾ ਡਾਟਾ। ਕਲੀਅਰ ਹੈ? ਹੁਣ ਗੱਲ ਕਰਾਂਗੇ ਕਿ ਕਿਹੜੇ ਕਿਹੜੇ ਜ਼ਿਲ੍ਹੇ ਖੁੱਲ੍ਹਣਗੇ, ਤਾਂ ਦੇਖੋ ਜਿੱਥੇ ਸਭ ਤੋਂ ਵੱਧ ਪੋਸਟਾਂ ਘੱਟ ਨੇ, ਖਾਲੀ ਨੇ, ਕਹਿਣ ਦਾ ਭਾਵ ਜਿੱਥੇ ਸਭ ਤੋਂ ਵੱਧ ਪੋਸਟਾਂ ਖਾਲੀ ਨੇ, ਠੀਕ ਹੈ, ਉਹ ਜਿਹੜੇ ਪੋਰਟਲ ਹੈ, ਉਹ ਜਿਹੜੇ ਜ਼ਿਲ੍ਹੇ ਆ, ਉਹ ਪਹਿਲ ਦੇ ਆਧਾਰ 'ਤੇ ਖੋਲ੍ਹੇ ਜਾਣਗੇ। ਕਿਉਂਕਿ ਦੇਖੋ ਛਿਆਹਠ ਪੈਂਤੀ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਕੁਛ ਕੁ ਜ਼ਿਲ੍ਹੇ ਖੁੱਲ੍ਹੇ ਸੀਗੇ ਅਤੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਸਕੂਲ ਜਿਹੜੇ ਨੇ ਘੱਟ ਸੀਗੇ, ਹੈ ਨਾ, ਉਹਨਾਂ ਦੇ ਸਟੂਡੈਂਟਸ ਜਿਹੜੇ ਆ, ਉਹਨਾਂ ਦੇ ਟੀਚਰਸ ਜਿਹੜੇ ਆ ਹੋਰ ਜ਼ਿਲ੍ਹਿਆਂ ਦੇ ਵਿੱਚ ਗਏ ਸੀ, ਲੇਕਿਨ ਹੁਣ ਟਰਾਂਸਫਰਾਂ ਹੋ ਚੁੱਕੀਆਂ ਨੇ। ਹੁਣ ਤੁਸੀਂ ਜਿਹੜੇ ਆ ਉਹ ਵਾਲੇ ਬਲੋਕਸ ਖੁੱਲ੍ਹਦੇ ਦੇਖੋਗੇ ਜਿਹੜੇ ਕਿ ਪਹਿਲਾਂ ਨਹੀਂ ਖੁੱਲ੍ਹੇ ਹੈਗੇ, ਠੀਕ ਹੈ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਤੁਹਾਨੂੰ ਸਟੇਸ਼ਨ ਚੋਇਸ ਵਾਲੇ ਦਿਨ ਤੁਹਾਨੂੰ ਮੈਂ ਕਲੀਅਰ ਕਰਾਂਗੀ, ਠੀਕ ਹੈ।
ਇਸ ਤੋਂ ਬਿਨਾਂ ਗੱਲ ਕਰ ਲਈ ਈ ਐਸ ਐਮ ਵਾਲੇ ਤੇ ਸਪੋਰਟਸ ਵਾਲਿਆਂ ਦਾ ਕੀ ਬਣੇਗਾ, ਲਿਸਟ ਜਾਰੀ ਹੋਏਗੀ ਜਦ? ਦੇਖੋ, ਇਹਦੇ ਰਿਗਾਰਡਿੰਗ ਹਲੇ ਕੋਈ ਅਪਡੇਟ ਨਹੀਂ ਹੈਗੀ। ਡਿਪਾਰਟਮੈਂਟ ਜ਼ਰੂਰ ਜਾਰੀ ਕਰੇਗਾ, ਲੇਕਿਨ ਡਿਪਾਰਟਮੈਂਟ ਹਲੇ ਤੇਈ ਚੌਂਹਠ ਦੇ ਪ੍ਰੋਸੈਸ ਦੇ ਵਿੱਚ ਬਿਜ਼ੀ ਹੈ, ਠੀਕ ਹੈ। ਤਾਂ ਤੇਈ ਚੌਂਹਠ ਨੂੰ ਇੱਕ ਵਾਰੀ ਕੰਪਲੀਟ ਹੋ ਜਾਣ ਤੋਂ ਉਸ ਤੋਂ ਬਾਅਦ ਸਾਰਾ ਕੰਮ ਉਨਾਹਠ ਪਚਾਨਵੇਂ ਦਾ ਹੀ ਕਰਨਾ ਹੈ ਡਿਪਾਰਟਮੈਂਟ ਨੇ, ਠੀਕ ਹੈ। ਬਾਕੀ ਜੇਕਰ ਤੁਹਾਡਾ ਕੋਈ ਵੀ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਹੁਣ ਆਪਾਂ ਵਿਹਲੇ ਹੋ ਚੁੱਕੇ ਹਾਂ ਸੈਮੀਨਾਰ ਤੋਂ। ਟਾਈਮ ਟੂ ਟਾਈਮ ਤੁਹਾਨੂੰ ਵੀਡੀਓ ਮਿਲਦੀ ਰਹੇਗੀ। ਕੁਛ ਦੇਖੋ, ਸਟੂਡੈਂਟਸ ਦੇ ਪੇਪਰ ਵੀ ਚੱਲ ਰਹੇ ਨੇ, ਅੱਜ ਤੋਂ ਸਟਾਰਟ ਨੇ ਪੱਚੀ ਤਰੀਕ ਤੋਂ, ਠੀਕ ਹੈ। ਸਤੰਬਰ ਪ੍ਰੀਖਿਆ ਜਿਹੜੀ ਹੁੰਦੀ ਹੈ, ਉਹਦੇ ਵੀ ਐਗਜ਼ਾਮ ਚੱਲ ਰਹੇ ਨੇ। ਥੋੜ੍ਹਾ ਜਿਹਾ ਉੱਧਰ ਵੀ ਮੈਂ ਬਿਜ਼ੀ ਸੀਗੀ, ਤਾਂ ਕਰਕੇ ਜਿਹੜੀਆਂ ਕਹਿ ਲਓ ਵੀ ਵੀਡੀਓਜ਼ ਨਹੀਂ ਮਿਲੀਆਂ ਹੈਗੀਆਂ, ਲੇਕਿਨ ਹੁਣ ਟਾਈਮ ਟਾਈਮ ਤੁਹਾਨੂੰ ਮਿਲਦੀ ਰਹੇਗੀ। ਬਾਕੀ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਮੇਰੇ ਨਾਲ ਕੰਟੈਕਟ ਕਰਨ ਲਈ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ ਜੀ, ਠੀਕ ਹੈ। WhatsApp group ਨਾਲ ਜ਼ਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ। ਜੁਆਇਨਿੰਗ ਜਿਹੜੀ ਹੈ ਜਲਦ ਦੇਖਣ ਨੂੰ ਮਿਲੇਗੀ। ਤੇਈ ਚੌਂਹਠ ਦਾ ਤਾਂ ਤੁਸੀਂ ਮੰਨ ਕੇ ਚੱਲੋ ਵੀ ਦੋ ਤਿੰਨਾਂ ਦੇ ਅੰਦਰ ਅੰਦਰ ਤੁਹਾਨੂੰ ਸਟੇਸ਼ਨ ਅਲੋਟ ਜਿਹੜੇ ਨੇ ਕਰ ਦੇਣੇ ਨੇ ਡਿਪਾਰਟਮੈਂਟ ਨੇ, ਠੀਕ ਹੈ, ਕਿਉਂਕਿ ਤੇਈ ਚੌਂਹਠ ਜਿਹੜਾ ਬਹੁਤ ਜ਼ਿਆਦਾ ਡਿਪਾਰਟਮੈਂਟ 'ਤੇ ਪ੍ਰੈਸ਼ਰ ਪਾ ਰਿਹਾ ਹੈ ਅਤੇ ਹੁਣ ਕੰਪਲੀਟ ਵੀ ਕਰਨੀ ਪਏਗੀ, ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ, ਠੀਕ ਹੈ ਜੀ। ਮਲਦੇ ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.